ਹਾਂਜੀ, ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਦੋਸਤੋ, ਮੈਂ ਭੋਮਾ ਹਰਾਜ ਤੇ ਤੁਸੀਂ ਜੁੜਿਓ ਆਪਣਾ ਕਿੱਤਾ ਚੈਨਲ ਦੇ ਨਾਲ। ਦੋਸਤੋ, ਅੱਜ ਦੀ ਵੀਡੀਓ ਪਿੰਡ ਸੇਵੇ ਵਾਲਾ, ਜ਼ਿਲ੍ਹਾ ਫਰੀਦਕੋਟ ਦਾ ਪਿੰਡ ਆ ਤੇ ਤਹਿਸੀਲ ਇਹਨੂੰ ਜੈਤੋ ਮੰਡੀ ਪੈ ਜਾਂਦੀ ਆ। ਇਸ ਪਿੰਡ ਵਿੱਚ ਬਾਈ ਜੀ ਹਰਾਂ ਦਾ ਖੇਤੀਬਾੜੀ ਦਾ ਕਾਰੋਬਾਰ ਆ ਤੇ ਨਾਲ ਨਾਲ ਦੋਸਤੋ ਬਹੁਤ ਹੀ ਚੰਗੇ ਪਸ਼ੂ ਪਾਲਣ ਦਾ ਕੰਮ ਆ। ਤੇ ਅੱਜ ਦੀ ਵੀਡੀਓ ਦੇ ਵਿੱਚ ਸਾਹਮਣੇ ਸਕਰੀਨ ਦੇ ਉੱਪਰ ਤੁਸੀਂ ਦੇਖ ਰਹੇ ਹੋ, ਇੱਕ ਪਹਿਲਾ ਸੂਆ ਗੱਭਣ ਝੋਟੀ ਵਿਕਾਊ ਆ, ਜਿਹੜੀ ਕਿ ਮੋਹਰਾ ਨਸਲ 'ਚ ਪੈਂਦੀ ਆ। ਇਹਦੀ ਬਣਦੀ ਡਿਟੇਲ ਆਪਾਂ ਬਾਈ ਜੀ ਹਰਾਂ ਤੋਂ ਲੈ ਕੇ ਤੁਹਾਡੇ ਨਾਲ ਸਾਂਝੀ ਕਰਾਂਗੇ। ਵੀਡੀਓ ਵੇਖ ਰਹੇ ਨਵੇਂ ਵੀਰਾਂ ਨੂੰ ਬੇਨਤੀ ਆ ਕਿ ਜਿਨ੍ਹਾਂ ਵੀਰਾਂ ਨੇ ਅਜੇ ਤੱਕ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹ ਆਪਣੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਤੇ ਨਾਲ ਲੱਗਾ ਜਿਹੜਾ ਘੰਟੀ ਵਾਲਾ ਬਟਨ ਆ, ਉਹਨੂੰ ਵੀ ਪ੍ਰੈਸ ਕਰ ਲਿਓ, ਤਾਂ ਜੋ ਆਉਣ ਵਾਲੀ ਵੀਡੀਓ ਦਾ ਜਿਹੜਾ ਨੋਟੀਫਿਕੇਸ਼ਨ ਆ ਸਭ ਤੋਂ ਪਹਿਲਾਂ ਤੁਹਾਨੂੰ ਮਿਲੇ ਤੇ ਆਸਾਨੀ ਦੇ ਨਾਲ ਅਜਿਹੇ ਹੀਰੇ ਪਸ਼ੂ ਵੀਡੀਓ ਵੇਖ ਕੇ ਤੁਸੀਂ ਖਰੀਦਦਾਰੀ ਕਰ ਸਕੋ। ਤੇ ਫੇਸਬੁੱਕ ਪੇਜ ਆ ਦੋਸਤੋ ਆਪਣਾ ਸ਼ੌਂਕੀ PB30, ਨਾਲ ਨਾਲ ਉਹਨੂੰ ਵੀ ਜਰੂਰ ਫੋਲੋ ਕਰਿਓ। ਤੇ ਆਓ ਦੋਸਤੋ, ਲੈਂਦੇ ਆ ਜਾਣਕਾਰੀ ਤੇ ਕਰਦੇ ਆ ਦੋਸਤੋ ਤੁਹਾਡੇ ਨਾਲ ਸਾਂਝੀ। ਹਾਂਜੀ ਬਾਈ ਜੀ, ਸਤਿ ਸ੍ਰੀ ਅਕਾਲ। ਬਾਈ ਜੀ, ਆਪਣਾ ਨਾਮ ਦੱਸਿਓ ਜੀ।
ਜਗਜੀਤ ਸਿੰਘ।
ਜਗਜੀਤ। ਜਗਜੀਤ ਵੀਰੇ, ਆਪਣਾ ਮੋਬਾਈਲ ਨੰਬਰ ਬੋਲ ਦਿਓ।
9115030980।
9115030980। ਠੀਕ ਹੈ ਜੀ। ਤੇ ਝੋਟੀ ਬਾਈ ਆਪਣੇ ਘਰ ਦੀ ਹੈ ਜੀ?
ਘਰ ਦੀ ਬਈ।
ਠੀਕ ਹੈ। ਪਹਿਲਾ ਸੂਆ ਸੂੰਦੀ ਆ?
ਪਹਿਲਾਂ ਜੀ, ਚਾਰ ਦੰਦ ਬਈ।
ਚਾਰ ਦੰਦ ਮੂੰਹ। ਤੇ ਕਿੰਨੇ ਕੁ ਦਿਨ ਲੈ ਜੂ ਬਾਈ?
ਇਹ ਬਈ ਲੈ ਜੂਗੀ, 1 ਤਰੀਕ ਨੂੰ ਦਿਨ ਪੂਰੇ ਆ, 10 12 ਦਿਨ ਲੈ ਜੂ।
10-12 ਦਿਨ ਹੀ, ਕੱਚੀ ਆ ਜੀ। ਤੇ ਬਾਈ ਕਿੰਨਾ ਕੁ ਦੁੱਧ ਕਰ ਦੂਗੀ ਪਹਿਲੇ ਸੂਏ?
ਦੁੱਧ ਬਾਈ ਕੱਢ ਦੂਗੀ 13 14 ਕਿਲੋ।
13 14।
ਇਹਦੀ ਮਾਂ ਥੱਲੇ ਬਾਕੀ ਬਹੁਤ ਚੰਗਾ ਦੁੱਧ।
ਠੀਕ ਹੈ ਜੀ। ਤੇ ਬਾਈ ਸੀਮਨ ਕਿਹੜਾ ਲੱਗਿਆ ਬਾਈ ਇਹਦੇ?
ਕੋਹੀਨੂਰ ਲੱਗਿਆ ਬਾਈ।
ਕੋਹੇਨੂਰ ਦਾ। ਲਓ ਵੀ ਮਿੱਤਰੋ, ਸੋਨੇ ਤੇ ਸੁਹਾਗਾ, ਆਪ ਵੀ ਬਹੁਤ ਚੰਗੀ ਆ। ਸਿੰਗ ਸੁੰਗ ਤੁਸੀਂ ਦੇਖ ਸਕਦੇ ਹੋ, ਛੋਟੀ ਸਿੰਗੀ ਚ ਆ, ਮੂੰਹ ਪਤਲਾ ਹੈ ਤੇ ਮੋਹਰਾ ਕੈਟਾਗਰੀ 'ਚ ਦੋਸਤੋ ਪੈਂਦੀ ਹੈ, ਚੰਗੇ ਕੱਦ ਕਾਠ ਦੀ ਆ। ਤੇ ਥਣਾਂ ਦੀ ਦੋਸਤੋ ਦੇਖ ਸਕਦੇ ਹੋ ਤੁਸੀਂ, ਵਿਰਲੀ ਬਹੁਤ ਆ, ਸੋਹਣਾ ਥਣ ਆ, ਨਾੜਾਂ ਹਵਾਨੇ ਦੇ ਉੱਤੇ ਤੁਹਾਨੂੰ ਦਿਸਦੀਆਂ ਹੋਣੀਆਂ। ਚੰਗਾ ਥਣ ਆ ਦੋਸਤੋ, ਪਸਮਾ ਕਰਕੇ ਉਦੋਂ ਵੀ ਵਧੀਆ ਥਣ ਨੇ ਤਿਆਰੀ ਕਰ ਜਾਣੀ ਹੈ। ਦੋਨਾਂ ਪਾਸਿਆਂ ਤੋਂ ਤੁਹਾਨੂੰ ਥਣਾਂ ਦਾ ਸਾਈਜ਼ ਗੈਪ ਵੀ ਦਿਖਾਵਾਂਗੇ, ਹਵਾਨੇ ਦੀ ਬਣਤਰ ਵੀ ਦਿਖਾਵਾਂਗੇ ਦੋਸਤੋ। ਤੇ ਨਾੜਾਂ ਦੋਸਤੋ ਇੱਧਰ ਵੀ ਬਾ ਕਮਾਲ ਆ, ਦੇਖ ਸਕਦੇ ਹੋ ਤੁਸੀਂ। ਦੂਜੇ ਪਾਸਿਓਂ ਦੋਸਤੋ ਬਿਲਕੁਲ ਸੇਮ ਸਾਈਜ਼ ਆ ਤੇ ਨਾੜਾਂ ਤੁਸੀਂ ਮਗਰਲੇ ਥਣ ਦੇ ਉੱਪਰਲੇ ਪਾਸੇ ਦੇਖ ਸਕਦੇ ਹੋ, ਗੁੱਛੇ ਨਾੜਾਂ ਦੇ ਆ ਦੋਸਤੋ। ਦੁੱਧ ਵਾਲੀ ਝੋਟੀ ਦੀ ਇਹ ਤਕਰੀਬਨ ਪਛਾਣ ਹੁੰਦੀ ਆ। ਸੋਹਣਾ ਥਣ ਲੱਗਿਆ, ਥਣ ਤੋਂ ਥਣ ਦਾ ਗੈਪ ਚੰਗਾ ਤੇ ਸਾਈਜ਼ ਬਹੁਤ ਚੰਗਾ। ਕੱਦ ਕਾਠ ਵੀ ਠੀਕ ਆ ਦੋਸਤੋ, ਦੇਖ ਸਕਦੇ ਹੋ ਤੁਸੀਂ, ਰਾਜੀ ਪਲੀ ਚੰਗੀ ਆ, ਰੰਗਬਾਜ਼ ਝੋਟੀ ਆ ਦੋਸਤੋ। ਆ ਕੇ ਦੇਖੋਗੇ ਤੁਹਾਡੇ ਪਸੰਦ ਆਊਗੀ। ਪਿੱਠ ਪੁੜੇ ਵੀ ਨਜ਼ਰ ਮਾਰ ਲਓ ਤੇ ਤੋਰ ਕੇ ਜ਼ਰੂਰ ਤੁਹਾਨੂੰ ਦਿਖਾਵਾਂਗੇ, ਇਹਦੇ ਹਵਾਨੇ ਦੀ ਜਿਹੜੀ ਜੱਜਮੈਂਟ ਤੁਹਾਨੂੰ ਕਰਾਵਾਂਗੇ ਦੋਸਤੋ। ਸੀਲ ਸਲੱਗ ਦੋਸਤੋ ਬਹੁਤ ਚੰਗੀ ਆ, ਕੋਈ ਜ਼ਿਆਦਾ ਸ਼ੋਰ ਸ਼ਰਾਬਾ ਨਹੀਂ ਕਰਦੀ, ਦੇਖ ਸਕਦੇ ਹੋ ਤੁਸੀਂ। ਬੱਚਿਆਂ ਵਾਲੇ ਘਰੇ ਰੱਖਣ ਵਾਲੀ ਆ ਦੋਸਤੋ, ਜੇ ਕਿਸੇ ਨੇ ਘਰੇ ਚੋਣੀ ਆ ਝੋਟੀਆਂ ਇਹੋ ਜਿਹੀਆਂ, ਡਰਦੀ ਡੁਰਦੀ ਬਿਲਕੁਲ ਨਹੀਂ ਗੀ, ਭਾਵੇਂ ਹੱਥ ਹੀ ਲਿਆ ਕੇ ਠੱਲ ਦਿਓ ਕੋਲੇ। ਲੈ ਚਲੋ ਬਈ।
ਕਿਉਂਕਿ ਕਈ ਪਸ਼ੂ ਦੋਸਤੋ ਡਰਦੇ ਬਹੁਤ ਹੁੰਦੇ ਆ ਸਿੱਧਾ, ਇਸ ਕਰਕੇ ਸ਼ਾਂਤ ਸੁਭਾਅ ਦੀ। ਮੋੜ ਲਓ ਜੀ। ਸੋਹਣੇ ਪਿੱਠ ਪੁੜੇ ਚ ਆ ਦੋਸਤੋ, ਆ ਕੇ ਦੇਖੋਗੇ ਝੋਟੀ ਤੁਹਾਡੇ ਪਸੰਦ ਆਊਗੀ। ਪਤਲੀ ਚਮੜੀ ਦੀ ਆ, ਗੰਢੇ ਵਰਗਾ ਛਿਲਕਾ ਚਮੜੀ ਜਿਵੇਂ ਹੁੰਦੀ ਹੈ ਨਾ ਪਤਲੀ, ਇਸ ਤਰ੍ਹਾਂ। ਲੈ ਚਲੋ ਜੀ, ਬਹੁਤ ਮਰਿਆਦਾ ਵਾਲੀ ਝੋਟੀ ਆ ਦੋਸਤੋ। ਹਾਂਜੀ ਬਾਈ ਜੀ, ਮੁੱਲ ਕੀ ਰੱਖਿਆ ਜੀ ਇਹਦਾ?
ਮੁੱਲ ਫੋਨ ਤੇ ਬਈ।
ਫੋਨ ਤੇ ਜੀ। ਲਓ ਵੀ ਮਿੱਤਰੋ, ਝੋਟੀ ਤੁਸੀਂ ਦੇਖ ਲਈ ਆ, ਹਰ ਪੱਖ ਤੋਂ ਤੁਹਾਨੂੰ ਦਿਖਾਤੀ ਆ। ਬਾਈ ਜੀ ਦਾ ਨੰਬਰ ਆਪਾਂ ਸਕਰੀਨ ਦੇ ਉੱਪਰਲੇ ਪਾਸੇ ਲਾਤਾ ਦੋਸਤੋ, ਇਸ ਨੰਬਰ ਤੇ ਤੁਸੀਂ ਬਾਈ ਜੀ ਹਰਾਂ ਨਾਲ ਸੰਪਰਕ ਕਰ ਲਿਓ, ਸੌਦਾ ਕਰ ਲਿਓ। ਇਸ ਤਰ੍ਹਾਂ ਦੀ ਕਿਸੇ ਮੇਰੇ ਵੀਰ ਨੇ ਵੀਡੀਓ ਬਣਾਉਣੀ ਹੋਵੇ ਤਾਂ ਦੋਸਤੋ ਸਾਡਾ ਜਿਹੜਾ ਨੰਬਰ ਆ ਸਕਰੀਨ ਦੇ ਹੇਠਲੇ ਪਾਸੇ ਚੱਲ ਰਿਹਾ, ਇਸ ਨੰਬਰ ਤੇ ਦੋਸਤੋ ਤੁਸੀਂ ਸਾਡੇ ਨਾਲ ਵੀਡੀਓ ਲਈ ਸੰਪਰਕ ਕਰ ਲਿਓ। ਵੀਡੀਓ ਦੇਖਣ ਲਈ ਦੋਸਤੋ ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ। ਜਲਦੀ ਮਿਲਾਂਗੇ ਦੋਸਤੋ ਨਵੀਂ ਵੀਡੀਓ ਦੇ ਨਾਲ, ਤੇ ਵੀਡੀਓ ਦੱਸਿਓ ਦੋਸਤੋ ਕਿੱਦਾਂ ਦੀ ਲੱਗੀ, ਕਮੈਂਟ ਕਰਕੇ ਜਰੂਰ ਦੱਸਿਓ। ਧੰਨਵਾਦ ਜੀ।